ਰਾਤ ਦੇ ਮੌਕੇ ਕੁਝ ਨੌਜਵਾਨਾਂ ਵੱਲੋਂ ਇੱਕ ਕੁੱਤੇ ਨੂੰ ਕੁੱਟਿਆ ਜਾ ਰਿਹਾ ਸੀ ਤਾਂ ਇੱਕ ਹੋਰ ਨੌਜਵਾਨ ਨੇ ਜਦੋਂ ਘਰ ਤੋਂ ਬਾਹਰ ਆ ਕੇ ਨੌਜਵਾਨਾਂ ਨੂੰ ਕੁੱਤੇ ਨੂੰ ਕੁੱਟਣ ਤੋਂ ਹਟਾਇਆ ਤਾਂ ਗੁੱਸੇ ਵਿੱਚ ਆਏ ਹੋਏ ਇਹਨਾਂ ਨੌਜਵਾਨਾਂ ਨੇ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਤੇ ਇਸ ਤੋਂ ਬਾਅਦ ਘਰ ਤੋਂ ਥੋੜਾ ਦੂਰ ਅੱਗੇ ਜਾ ਕੇ ਉਹਨਾਂ ਵਿੱਚੋਂ ਇੱਕ ਨੇ ਨੌਜਵਾਨ ਦੇ ਕਿਰਚ ਮਾਰ ਦਿੱਤੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤੇ 7 ਦੋਸ਼ੀਆਂ ਸਮੇਤ ਕੁਝ ਅਣਪਛਾਤੇ ਲੋਕਾਂ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ FIR ਦਰਜ ਕੀਤੀ ਤੇ ਦੋਸ਼ੀਆਂ ਦੀ ਤਲਾਸ਼ ਵੀ ਸ਼ੁਰੂ ਕਰ ਦਿੱਤੀ ਤੇ ਹੁਣ ਇਹਨਾਂ ਵਿੱਚੋਂ 3 ਦੋਸ਼ੀ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਦੇਖੋ, 16-17 ਦੀ ਰਾਤ ਨੂੰ ਬੜੀ ਮੰਦਭਾਗੀ ਘਟਨਾ ਵਾਪਰੀ ਸੀ ਸਾਡੇ ਮੋਰਿੰਡਾ ਸ਼ਹਿਰ ਦੇ ਵਿੱਚ। ਇੱਕ ਡੈੱਡ ਬੋਡੀ ਸਿਵਲ ਹਸਪੀਟਲ ਪੁੱਜੀ ਸੀ ਤੇ ਡਾਕਟਰ ਸਾਹਿਬ ਨੇ ਸਾਨੂੰ ਇੰਟੀਮੇਟ ਕੀਤਾ ਸੀਗਾ ਇੱਕ ਕੇਸ ਦੇ ਰਿਗਾਰਡਿੰਗ। ਉਸ ਦੇ ਸੰਬੰਧ ਵਿੱਚ ਸਾਡੇ SHO Sardar Harjinder Singh, SHO city Morinda, ਆਪਣੀ ਪੁਲਿਸ ਫੋਰਸ ਦੇ ਨਾਲ ਹਸਪੀਟਲ ਪੁੱਜੇ ਸੀਗੇ, ਜਿੱਥੋਂ ਅਸੀਂ ਡੈੱਡ ਬੋਡੀ ਤੇ ਰਿਕਵਰ ਕਰਕੇ ਅਕਿਊਜ਼ ਮਕਤੂਲ ਜਿਹੜਾ ਸੀਗਾ ਮਨਪ੍ਰੀਤ ਸਿੰਘ, ਉਹਦੇ ਬ੍ਰਦਰ ਦੇ ਬਿਆਨ ਤੇ ਹਰਪ੍ਰੀਤ ਸਿੰਘ ਉਹਦਾ ਬ੍ਰਦਰ ਆ, son of Shamsher Singh, FIR lodge ਕੀਤੀ ਸੀ ਐਪਰੋਪ੍ਰੀਏਟ ਸੈਕਸ਼ਨਾਂ ਦੇ ਤਹਿਤ, ਜਿਸ ਤੋਂ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੇ ਅਕਿਊਜ਼ ਸੀਗੇ ਨੋਮੀਨੇਟ ਉਹਦੇ ਵਿੱਚ FIR ਦੇ ਵਿੱਚ, ਉਹਨਾਂ ਚੋਂ ਤਿੰਨ ਅਸੀਂ ਅਕਿਊਜ਼ ਜਿਹੜੇ ਅਰੈਸਟ ਕਰ ਲਏ ਨੇ। ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਭਾਲ ਜਾਰੀ ਆ। ਆਪ ਜੀ ਦੇ ਮਾਧਿਅਮ ਰਾਹੀਂ ਮੈਂ ਜਿਹੜੇ ਅਕਿਊਜ਼ ਦੇ ਪੇਰੈਂਟਸ ਨੇ ਜਾਂ ਕੋਈ ਐਸੋਸੀਏਟ ਨੇ, ਉਹਨਾਂ ਨੂੰ ਹਦਾਇਤ ਕਰਦੇ ਆ ਵੀ ਉਹ ਜਲਦੀ ਤੋਂ ਜਲਦੀ ਆਪਣਾ ਪੱਖ ਸਾਡੇ ਅੱਗੇ ਅੱਗੇ ਪੇਸ਼ ਕਰਨ, ਨਹੀਂ ਤੇ ਫਿਰ ਅਸੀਂ ਕਾਨੂੰਨ ਦੇ ਮੁਤਾਬਕ ਜੋ ਐਜ਼ ਪਰ ਲਾ ਕਾਨੂੰਨੀ ਕਾਰਵਾਈ ਬਣਦੀ ਉਹ ਅਸੀਂ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਵਾਂਗੇ।
ਸਰ, ਤਫਤੀਸ਼ ਦੌਰਾਨ ਕੀ ਪਤਾ ਲੱਗਿਆ, ਵਜ੍ਹਾ ਰੰਜਿਸ਼ ਕੀ ਸੀਗੀ ਮਰਡਰ ਦੀ, ਕਤਲ ਕਰਨ ਦੀ?
ਵਜ੍ਹਾ ਰੰਜਿਸ਼ ਤਾਂ ਕੋਈ ਖਾਸ ਨਹੀਂ ਸੀਗੀ। ਐਕਚੁਅਲੀ ਕੀ ਸੀਗਾ, ਇੱਕ ਕੁੱਤੇ ਦੀ ਕਰਕੇ ਲੜਾਈ ਹੋਈ ਇਹਨਾਂ ਦੇ। ਗਲੀ ਦਾ ਕੁੱਤਾ ਸੀਗਾ ਰੱਖਿਆ ਹੋਇਆ। ਉਹ ਕੁੱਤਾ ਕਿਤੇ ਉਹਨਾਂ ਨੂੰ ਜਿਹੜੇ ਰਾਹ ਉਹਨਾਂ ਨੂੰ ਗਏ, ਜਦੋਂ ਬੰਦੇ ਜਾ ਰਹੇ ਸੀ, ਉਹਨਾਂ ਨੂੰ ਭੌਂਕ ਪਿਆ। ਭੌਂਕਣ ਤੋਂ ਬਾਅਦ ਉਹਨਾਂ ਨੇ ਉਹ ਕੁੱਤੇ ਨੂੰ ਮਾਰਿਆ ਤੇ ਜਿਹੜੇ ਕੁੱਤੇ ਦੇ ਕੇਅਰ ਟੇਕਰ ਨੇ, ਉਹਨਾਂ ਨੇ ਜਾ ਕੇ ਜਦੋਂ ਦੇਖਿਆ ਤੇ ਉਹ ਕੁੱਤੇ ਨੂੰ ਪੁੱਛਿਆ ਵੀ ਕਿਉਂ ਤੁਸੀਂ ਲੜ ਰਹੇ ਹੋ, ਕੁੱਤੇ ਨੂੰ ਮਾਰਿਆ। ਉਸੇ ਕਰਕੇ ਉਹਨਾਂ ਦੀ ਹੱਥੋਂ ਪਾਈ ਹੋ ਗਈ ਤੇ ਉਹਨਾਂ ਵਿੱਚੋਂ ਇੱਕ ਬੰਦੇ ਨੂੰ ਉਹਨਾਂ ਨੇ ਕਿਰਚ ਮਾਰ ਦਿੱਤੀ।
ਕਿਰਚ ਨਾਲ ਕਤਲ ਕੀਤਾ ਗਿਆ?
ਕਿਰਚ ਇੱਕੋ ਹੀ ਕਿਰਚ ਵੱਜੀ ਹੈ ਜਿਹੜੀ ਆ, ਉਹ ਉਹਦੀ ਵੱਖੀ 'ਚ ਵੱਜੀ ਸੱਜੇ
ਇਹ ਸਰ ਮੌਕੇ ਤੇ ਉਹਨਾਂ ਦੇ ਕੋਲ ਸੀ ਜਾਂ ਬਾਅਦ ਚੋਂ ਲੈ ਕੇ ਆਏ ਦੁਬਾਰਾ ਵੈਪਨ?
ਨਹੀਂ, ਮੌਕੇ ਤੇ ਉਹਨਾਂ ਕੋਲ ਕਿਰਚ ਸੀਗੀ।
ਦਰਅਸਲ ਮਾਮਲਾ ਮੋਰਿੰਡਾ ਦੇ ਪਿੰਡ ਉੱਚੀ ਘਾਟੀ ਦਾ ਹੈ, ਜਿੱਥੇ ਕਿ 16-17 ਜੂਨ ਦੀ ਰਾਤ ਨੂੰ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਗ੍ਰਿਫਤਾਰ ਨੌਜਵਾਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਕਿਰਚ ਨਹੀਂ ਮਾਰੀ ਗਈ।
ਮਾਰਿਆ ਤੁਸੀਂ?
ਅਸੀਂ ਨਹੀਂ ਮਾਰਿਆ ਜੀ।
ਹਾਂਜੀ।
ਅਸੀਂ ਨਹੀਂ ਮਾਰਿਆ ਸੀਗਾ ਜੀ, ਨਾਲ ਦੇ ਮੁੰਡੇ ਮਾਰ ਕੇ ਭੱਜ ਗਏ ਜੀ, ਅਸੀਂ ਫਸ ਗਏ ਸੀਗੇ।
ਕਿੰਨੇ ਕਿੰਨੇ ਜਣੇ ਤੁਸੀਂ?
ਅਸੀਂ 6-7 ਜਣੇ ਸੀਗੇ ਜੀ।
ਗੱਲ ਕਿਆ ਹੋਈ ਸੀ?
ਕੁਛ ਨਹੀਂ, ਉਹਨਾਂ ਦਾ ਕੁੱਤਾ ਪੈਂਦਾ ਸੀਗਾ ਜੀ ਪਿੱਛੇ, ਉਹ ਮੁੰਡੇ ਦੇ ਪਿੱਛੇ ਪੈ ਗਿਆ ਜੀ। ਪਹਿਲਾਂ ਤਾਂ ਉਹਨਾਂ ਨੇ ਜਦ ਇੱਟਾਂ ਚੱਕੀਆਂ ਜੀ, ਦੂਜਾ ਜਿਹੜਾ ਮੁੰਡਾ ਮਰਿਆ ਜੀ, ਉਹ ਇੱਟ ਉਹ ਡੰਡੇ ਚੱਕ ਕੇ ਆ ਗਿਆ ਜੀ ਮਾਰਨ। ਪਹਿਲਾਂ ਇਹਨਾਂ ਦੀ ਗੁੱਤਮ ਗੁੱਤੀ ਹੋਈ ਜੀ, ਫਿਰ ਠੇਕੇ ਕੋਲ ਆ ਕੇ ਖੜ ਗਏ ਸਾਰੇ ਜਣੇ।
ਬਸ ਕੁੱਤੇ ਨੂੰ ਲੈ ਕੇ ਲੜਾਈ ਹੋਈ ਹੈ?
ਹਾਂਜੀ।
ਹੋਰ ਕੋਈ ਗੱਲ ਨਹੀਂ ਸੀ? ਕਿੰਨੇ ਜਣੇ ਸੀਗੇ ਤੁਸੀਂ?
ਕਿੰਨੀ ਕੁ ਉਮਰ ਆ?
ਅਸੀਂ 6-7 ਜਣੇ ਸੀਗੇ ਜੀ।
ਉਮਰ ਕੀ ਹੈ ਤੁਹਾਡੀ?
20-20 ਸਾਲ।
ਕਿਰਚ ਕਿੱਥੋਂ ਲੈ ਕੇ ਆਏ ਸੀ?
ਕਿਰਚ ਦਾ ਨਹੀਂ ਪਤਾ ਸੀਗਾ ਜੀ, ਕਿਰਚ ਮੁੰਡੇ ਕੋਲ ਸੀਗੀ ਜੀ ਜਿਹੜੇ
ਮਾਰੀ ਕਿਹਨੇ ਕਿਰਚ?
ਕੀ ਨਾਂ ਹੈ ਜਿਹਨੇ ਕਿਰਚ ਮਾਰੀ?
ਇੰਨਾ ਨਹੀਂ ਜੀ, ਅਸੀਂ ਦੇਖਿਆ ਨਹੀਂ ਹੈਗਾ ਜੀ ਕਿਹਨੇ ਮਾਰੀ ਸੀਗੀ।
ਖੈਰ, ਹੁਣ ਮਾਮਲਾ ਪੁਲਿਸ ਦੀ ਜਾਂਚ ਵਿੱਚ ਹੀ ਸਾਫ਼ ਹੋ ਸਕੇਗਾ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਨੇ ਆਖਿਰ ਕਿਰਚ ਮਾਰੀ ਹੈ ਜਾਂ ਨਹੀਂ ਤੇ ਹੁਣ ਦੋਸ਼ੀਆਂ ਨੂੰ ਆਖਰ ਸਜ਼ਾ ਕਦੋਂ ਮਿਲੇਗੀ। Jagbani ਟੀਵੀ ਲਈ ਕਮਲਜੀਤ ਅਰਨੌਲੀ ਦੀ ਰਿਪੋਰਟ।